ਜਾਂ ਕਿਸੇ ਦਾ ਕੋਈ ਅੰਗ ਕੰਮ ਨਹੀਂ ਕਰ ਰਿਹਾ। ਜ਼ਿਆਦਾਤਰ ਹੁੰਦਾ ਵੀ ਸੁਣਨ ਚ ਆਉਂਦਾ ਹੁੰਦਾ ਸੀ ਪਹਿਲਾਂ ਵੀ ਜਿਨ੍ਹਾਂ ਕੋਲੇ ਜ਼ਿਆਦਾ ਪੈਸਾ ਨਾ, ਉਹਨਾਂ ਨੂੰ ਹਾਰਟ ਅਟੈਕ ਉਹਨਾਂ ਨੂੰ ਹੀ ਆਉਂਦਾ ਹੈ। ਵੀ ਮੈਂ ਮਾਇਨਾ ਇਹ ਰੱਖਦਾ ਵੀ ਜੇਕਰ ਤੰਦਰੁਸਤੀ ਪੈਸੇ ਨਾਲ ਖਰੀਦੀ ਜਾਂਦੀ ਹੁੰਦੀ ਤਾਂ ਝੁੱਗੀਆਂ ਵਾਲੇ ਤੰਦਰੁਸਤ ਨਾ ਹੁੰਦੇ।
ਮੈਡਮ ਜਿਹੜਾ ਦੇਖੋ ਮੈਡਮ, ਪਹਿਲੀ ਗੱਲ ਹੈ ਕਿ ਜਿਹੜੀ ਤੰਦਰੁਸਤੀ ਉਹ ਪੈਸੇ ਨਾਲ ਨਹੀਂ ਜੀ ਖਰੀਦੀ ਜਾਂਦੀ।
ਜੀ।
ਦੂਜੀ ਗੱਲ, ਜਿਹੜਾ ਜ਼ਿਆਦਾ ਪੈਸਾ ਹੈ ਜੀ, ਹੱਦ ਤੋਂ ਵੱਧ ਪੈਸਾ ਹੈ, ਉਹ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਜੰਗਾਲ ਦੀ ਤਰ੍ਹਾਂ ਹੈ ਜੀ।
ਜੀ।
ਜਿਵੇਂ ਜੰਗ ਲੱਗ ਜਾਂਦੀ ਹੈ, ਲੱਕੜ ਨੂੰ ਘੁਣ ਲੱਗ ਜਾਂਦੀ ਹੈ, ਏਦਾਂ ਉਹ ਪੈਸਾ ਸਾਡੀ ਲਾਈਫ ਦੇ ਵਿੱਚ ਕੰਮ ਕਰਦਾ ਹੈ।
ਜੀ। ਜੀ।
ਕਿਉਂਕਿ ਜਿੰਨਾ ਜ਼ਿਆਦਾ ਪੈਸਾ ਹੁੰਦਾ, ਸਭ ਤੋਂ ਪਹਿਲਾਂ ਉਹਦੀ ਟੈਨਸ਼ਨ ਹੁੰਦੀ ਹੈ ਜੀ।
ਜੀ।
ਦੂਜਾ, ਜਿੱਥੇ ਜ਼ਿਆਦਾ ਪੈਸਾ ਉੱਥੇ ਹੀ ਬਿਮਾਰੀਆਂ ਜ਼ਿਆਦਾ ਉਤਪੰਨ ਹੁੰਦੀਆਂ। ਸਾਨੂੰ ਨਹੀਂ ਪਤਾ ਕਿਉਂ ਹੁੰਦੀਆਂ, ਅਸੀਂ ਇਹ ਨਹੀਂ ਕਹਿੰਦੇ ਵੀ ਜ਼ਿਆਦਾ ਪੈਸੇ ਇੱਕ ਦੋ ਨੰਬਰ ਤੇ ਆਉਂਦੇ ਆ ਵਿੱਚ।
ਜੀ। ਬਿਲਕੁਲ ਬਿਲਕੁਲ ਸਹੀ ਗੱਲ ਕਹੀ ਹੈ ਸ਼ਰਮਾ ਜੀ। ਮੈਂ ਤੁਹਾਨੂੰ ਇਹੀ ਗੱਲ ਕਹਿਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਜਿੱਥੇ ਪੈਸਾ ਹੁੰਦਾ, ਬਿਮਾਰੀ ਜਾਂ ਉਹਨਾਂ ਨੂੰ ਜਾਂ ਉਹਨਾਂ ਦੇ ਬੱਚਿਆਂ ਨੂੰ ਜ਼ਿਆਦਾ ਹੋ ਜਾਂਦੀ ਹੈ।
ਹਾਂ ਬਿਲਕੁਲ ਮੈਡਮ, ਆਪਾਂ ਕਲੀਅਰਲੀ ਇਹ ਵੀ ਨਹੀਂ ਕਹਿ ਸਕਦੇ ਜੀ ਜਿਹੜਾ ਪੈਸਾ, ਜ਼ਿਆਦਾ ਪੈਸਾ ਉਹ ਦੋ ਨੰਬਰ ਦਾ ਪੈਸਾ ਜਾਂ ਗਲਤ ਲੋਕਾਂ ਕੋਲ ਜਾਂ ਗਲਤ ਤਰੀਕੇ ਨਾਲ ਕਮਾਇਆ ਹੋਇਆ ਪੈਸਾ ਹੁੰਦਾ, ਇੱਕ ਨੰਬਰ ਦਾ ਪੈਸਾ ਵੀ ਹੁੰਦਾ, ਏਦਾਂ ਦੀ ਗੱਲ ਨਹੀਂ ਹੈ, ਵਾਈਟ ਮਨੀ ਵੀ ਹੁੰਦੀ ਹੈ।
ਜੀ। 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 ਜੀ।
ਲੇਕਿਨ ਬਿਮਾਰੀ ਦੇਖੋ ਜਾਂ ਜਿਹਨੂੰ ਕਹਿੰਦੇ ਨੇ ਵੀ ਇੱਕ ਅਸੀਂ ਤੰਦਰੁਸਤ ਨਹੀਂ ਹੈਗੇ, ਇਹ ਜ਼ਿਆਦਾਤਰ ਜ਼ਿਆਦਾ ਪੈਸੇ ਵਾਲਿਆਂ ਦਾ ਅਸੀਂ ਦੇਖਦੇ ਹਾਂ, ਕਿਉਂਕਿ ਅਨਫਿਟ ਹੁੰਦੇ ਆ ਜੀ ਲੋਕ, ਇਹ ਮਾਨਸਿਕ ਤੌਰ ਤੇ ਕਿਤੇ ਨਾ ਕਿਤੇ ਬਿਮਾਰ ਹੁੰਦੇ ਆ ਜੀ।
ਜੀ। ਜੀ। ਜੀ।
ਸਿਹਤ ਵੱਲੋਂ ਬੇਸ਼ੱਕ ਇਹ ਸਾਨੂੰ ਹੈਲਦੀ ਦਿਖਣਗੇ, ਲੇਕਿਨ ਅੰਦਰ ਬਿਮਾਰੀਆਂ ਦਾ ਜ਼ਿਆਦਾ ਖਤਰਾ ਹੁੰਦਾ ਹੈ ਜੀ।
ਜੀ ਬਿਲਕੁਲ। ਜੀ। ਜੀ ਬਿਲਕੁਲ। ਅੱਜ ਸ਼ਰਮਾ ਜੀ, ਜੇਕਰ ਗੱਲ ਕਰਦੇ ਹਾਂ ਆਪਾਂ, ਅਸੀਂ ਅਕਸਰ ਟਰੈਵਲ ਕਰਦੇ ਕਦੇ ਬੱਤੀਆਂ ਤੇ ਰੁਕਦੇ ਹਾਂ ਸ਼ਹਿਰਾਂ ਦੇ ਵਿੱਚ, ਜਾਂ ਉੱਥੇ ਮੰਗਣ ਵਾਲੇ ਜ਼ਰੂਰ ਆਉਂਦੇ ਨੇ ਜਿਹੜੇ ਉਹ ਇੰਨੀ ਤੜਕਦਾਰ ਧੁੱਪ ਦੇ ਵਿੱਚ ਨੰਗੇ ਪੈਰਾਂ ਦੇ ਨਾਲ ਬੱਚੇ ਜਿਹੜੇ ਉਹ ਸੜਕ ਦੇ ਉੱਪਰ ਆਪਣੇ ਬੱਚਿਆਂ ਦੇ ਨਾਲ, ਮਾਪਿਆਂ ਦੇ ਨਾਲ ਬੱਚੇ ਤੁਰਦੇ ਫਿਰਦੇ ਦਿਖਾਈ ਦਿੰਦੇ ਨੇ ਅਕਸਰ ਆਪਾਂ ਨੂੰ। ਉਹ ਹਮੇਸ਼ਾ ਹੀ ਉਹਨਾਂ ਦੇ ਤਨ ਦੇ ਉੱਪਰ ਕੋਈ ਕੱਪੜਾ ਵੀ ਪੂਰਾ ਨਹੀਂ ਪਾਇਆ ਹੁੰਦਾ, ਪਰ ਉਹ ਤੰਦਰੁਸਤ ਹੁੰਦੇ ਨੇ ਸਰੀਰਕ ਤੌਰ ਤੇ ਵੀ, ਮਾਨਸਿਕ ਤੌਰ ਤੇ ਵੀ।
ਹਾਂ ਬਿਲਕੁਲ ਮੈਡਮ, ਦੇਖੋ ਇੱਕ ਤਾਂ ਹੈਬਿਟ ਬਣ ਜਾਂਦੀ ਹੈ ਜੀ।
ਹੂੰ। ਜੀ।
ਅਸੀਂ ਜਿੱਦਾਂ ਦਾ ਆਪਣੀ ਬਾਡੀ ਨੂੰ ਢਾਲਣ ਦੀ ਕੋਸ਼ਿਸ਼ ਕਰੋਗੇ, ਉਦਾਂ ਦੀ ਹੀ ਸਾਡੀ ਬਾਡੀ ਹੈ ਜਿਹੜੀ ਉਹ ਤਾਪਮਾਨ ਦੇ ਵਿੱਚ ਤਬਦੀਲ ਹੁੰਦੀ ਜਾਊਗੀ। ਹੁਣ ਬੱਚੇ ਆ, ਬੱਚੇ ਦੇਖੋ ਮਿੱਟੀ 'ਚ ਵੀ ਖੇਡਦੇ ਆ, ਧੁੱਪ 'ਚ ਵੀ ਖੇਡਦੇ ਆ,
ਜੀ।
ਬੱਚੇ ਦੀ ਅਸੀਂ ਜ਼ਿਆਦਾ ਕੇਅਰ ਕਰਦੇ ਹਾਂ, ਅਸੀਂ ਆਪਣੀ ਜ਼ਿਆਦਾ ਕੇਅਰ ਕਰਦੇ ਹਾਂ, ਅਸੀਂ ਜ਼ਿਆਦਾ ਬਿਮਾਰ ਹੁੰਦੇ ਆ ਜੀ। ਇਹ ਸਾਡੀ ਜਿਹੜੀ ਸਰੀਰ ਦੀ ਬਾਡੀ ਦੀ ਸਹਿਣਸ਼ੀਲਤਾ ਕਿਤੇ ਨਾ ਕਿਤੇ ਖਾਣ ਪੀਣ ਤੇ ਵੀ ਜ਼ਿਆਦਾ ਡਿਪੈਂਡ ਕਰਦੀ ਹੈ, ਕਿਉਂਕਿ ਜਿਹੜੇ ਆਮ ਗਰੀਬ ਘਰਾਂ ਦੇ ਬੱਚੇ ਆ, ਜਾਂ ਜਿਵੇਂ ਤੁਸੀਂ ਹੁਣ ਕਿਹਾ ਵੀ ਜਿਹੜੇ ਲੋਕ ਲਾਈਟਾਂ ਤੇ ਮੰਗਦੇ ਆ ਜਾਂ ਰਸਤਿਆਂ ਤੇ ਮੰਗਦੇ ਆ, ਉਹਨਾਂ ਦੇ ਬੱਚੇ ਹੁੰਦੇ ਆ, ਕਿਤੇ ਨਾ ਕਿਤੇ ਉਹ ਨਜਾਇਜ਼ ਤਰੀਕੇ ਨਾਲ ਬਣਿਆ ਹੋਇਆ ਖਾਣਾ ਨਹੀਂ ਖਾਂਦੇ, ਰੋਟੀ ਸਿੱਧੀ ਰੋਟੀ ਖਾਂਦੇ ਆ, ਜੋ ਸਰੀਰ ਵਾਸਤੇ ਤੰਦਰੁਸਤੀ ਦਿੰਦੀ ਹੈ, ਨਾ ਕਿ ਉਹ ਸਾਨੂੰ ਬਿਮਾਰ ਕਰਦੀ ਹੈ।
ਜੀ। ਜੀ। ਹੂੰ। ਜੀ ਬਿਲਕੁਲ। ਸ਼ਰਮਾ ਜੀ, ਬਹੁਤ ਸੋਹਣੇ ਵਿਚਾਰ ਦਿੱਤੇ ਨੇ ਤੁਸੀਂ ਆਪਣੇ। ਤੇ ਜੇਕਰ ਗੱਲ ਕੀਤੀ ਜਾਵੇ, ਜੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਪੈਸੇ ਦੀ ਗੱਲ ਆਉਂਦੀ ਹੈ ਇੱਕ ਪਾਸੇ, ਤੰਦਰੁਸਤੀ ਦੀ ਗੱਲ ਆਉਂਦੀ ਹੈ, ਵੀ ਬੰਦਾ ਪੈਸੇ ਦੇ ਨਾਲ ਆਪਣੀ ਤੰਦਰੁਸਤੀ ਕਦੇ ਨਹੀਂ ਖਰੀਦ ਸਕਦਾ। ਵੀ ਜੇਕਰ ਕਿਸੇ ਦੇ ਬੱਚੇ ਨੂੰ ਜਾਂ ਬੰਦੇ ਨੂੰ ਆਪ ਬਿਮਾਰੀ ਆ, ਉਹ ਪੈਸੇ ਦੇ ਨਾਲ ਆਪਣੀ ਬਿਮਾਰੀ ਠੀਕ ਨਹੀਂ ਕਰ ਸਕਦਾ। ਇਲਾਜ ਬੇਸ਼ੱਕ ਚੱਲਦਾ ਰਵੇ, ਪਰ ਜੇ ਆਪਾਂ ਕਹੀਏ ਵੀ ਪ੍ਰੋਪਰ ਤਰੀਕੇ ਨਾਲ ਤੰਦਰੁਸਤ ਹੋਵੇ, ਉਹ ਨਹੀਂ ਹੁੰਦਾ। ਇੱਥੇ ਇੱਕ ਸਭ ਤੋਂ ਵੱਡੀ ਗੱਲ ਇਹ ਵੀ ਹੈ ਵੀ ਅੰਬਾਨੀ ਅਡਾਨੀ ਦੇਖਦੇ ਹਾਂ ਆਪਾਂ।
ਉਹਨਾਂ ਦਾ ਬੇਟੇ ਦਾ ਇੰਨਾ ਮੋਟਾਪਾ ਵੱਧ ਗਿਆ ਕਿ ਉਹਨੂੰ ਉਹ ਠੀਕ ਚਾਹ ਕੇ ਵੀ ਕਰ ਨਹੀਂ ਸਕਦਾ, ਉਹਦੇ ਅਰਬਾਂ ਖਰਬਾਂ ਪਤੀ ਬੰਦਾ ਉਹ।
ਹਾਂ ਮੈਡਮ, ਦੇਖੋ ਜਿਹੜਾ ਪੈਸੇ ਦੇ ਨਾਲ ਹੈ ਕਿ ਪੈਸੇ ਦੇ ਨਾਲ ਸਭ ਕੁਝ ਥੋੜ੍ਹੀ ਖਰੀਦ ਸਕਦੇ ਆ ਜੀ।
ਹਾਂ
ਜੇ ਪੈਸੇ ਦੇ ਨਾਲ ਤੰਦਰੁਸਤੀ ਖਰੀਦ ਸਕਦੇ ਹੋਈਏ ਤਾਂ ਇਹ ਬੜੇ ਜਿਹੜੇ ਅਮੀਰ ਲੋਕ ਆ, ਪੈਸੇ ਵਾਲੇ ਲੋਕ ਆ, ਬਿਮਾਰੀ ਨਾ ਵੀ ਹੋਣ।
ਜੀ ਜੀ ਬਿਲਕੁਲ।
ਜਿਹੜੀ ਬਿਮਾਰੀ ਨੇ ਆਉਣਾ ਜਾਂ ਬੰਦੇ ਨੇ ਜਿਹੜੇ ਤਰੀਕੇ ਦੇ ਨਾਲ ਜਿਹੜੇ ਬੰਦੇ ਤਰੀਕੇ ਦੀ ਮੌਤ ਆਉਣੀ ਹੈ, ਜਿਹੜੇ ਦੁੱਖ ਤਕਲੀਫ ਦੇਖਣੇ ਉਹ ਤਾਂ ਦੇਖਣੇ ਦੇਖਣੇ।
ਹੂੰ
ਕਹਿਣ ਦਾ ਮਤਲਬ ਹੈ ਜਿੱਦਾਂ ਦਾ ਅਸੀਂ ਬੀਜੂਗੇ ਆਪਣੀ ਲਾਈਫ ਦੇ ਵਿੱਚ, ਉੱਦਾਂ ਦਾ ਹੀ ਅਸੀਂ ਕੱਟੂਗੇ ਜੀ, ਉੱਦਾਂ ਦਾ ਹੀ ਅਸੀਂ ਵੱਢੂਗੇ।
ਜੀ
ਸੋ ਸਾਨੂੰ ਲਾਈਫ ਦੇ ਵਿੱਚ ਇੱਕ ਚੰਗਾ ਬੀਜ ਬੀਜਣਾ ਚਾਹੀਦਾ ਤਾਂ ਕਿ ਅਸੀਂ ਕਿਤੇ ਚੰਗੀ ਜਿਹੜੀ ਉਹਦੀ ਕਟਾਈ ਕਰ ਸਕੀਏ।
ਜੀ ਜੀ। ਬਹੁਤ ਬਹੁਤ ਮਿਹਰਬਾਨੀ ਸ਼ਰਮਾ ਜੀ, ਤੁਹਾਡਾ ਸ਼ੁਕਰੀਆ, ਤੁਸੀਂ ਆਪਣੇ ਵਿਚਾਰ ਨੇ ਜਿਹੜੇ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ ਨੇ, ਮਿਹਰਬਾਨੀ ਜੀ।
ਧੰਨਵਾਦ ਮੈਡਮ।
ਜੀ। ਸੋ ਦੋਸਤੋ, ਇਹ ਸੀ ਸ਼ਰਮਾ ਜੀ ਜਿਨ੍ਹਾਂ ਨੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਨੇ। ਉਹ ਅਕਸਰ ਹੀ ਸਾਡੇ ਨਾਲ ਜੁੜਦੇ ਰਹਿੰਦੇ ਨੇ, ਸਾਡੇ ਪ੍ਰੋਗਰਾਮ ਨੂੰ ਦੇਖਦੇ ਨੇ ਤੇ ਉਹਨਾਂ ਦੇ ਵਿਚਾਰ ਸੀ ਕਿ ਜੇਕਰ ਤੁਸੀਂ ਤੰਦਰੁਸਤੀ ਦੇ ਵਿੱਚ ਰਹਿਣਾ ਹੈ ਤਾਂ ਇੱਕ ਚੰਗੀ ਤੇ ਨੇਕ ਕਮਾਈ ਕਰੋ ਤੇ ਤੁਹਾਡੇ ਬੱਚਿਆਂ ਨੂੰ ਉਹੀ ਨੇਕ ਕਮਾਈ ਹੈ ਜਿਹੜੀ ਉਹੀ ਦਿਓ, ਅਕਸਰ ਉਹੀ ਖਾਣ ਨੂੰ ਦਿਓ। ਜੇਕਰ ਰੋਡ 'ਤੇ ਅਸੀਂ ਬੱਚੇ ਤੁਰਦੇ ਫਿਰਦੇ ਦੇਖਦੇ ਹਾਂ ਲਾਈਟਾਂ ਦੇ ਉੱਪਰ ਜਾਂ ਝੁੱਗੀਆਂ ਦੇ ਵਿੱਚ ਜਾਂ ਕਿਤੇ ਖੇਡਦਿਆਂ ਨੂੰ ਦੇਖਦੇ ਹਾਂ ਹੈ ਨਾ ਨੰਗੇ ਪੈਰੀ, ਤਾਂ ਉਹਨਾਂ ਜਿਹੜੇ ਇੱਕ ਮਿੱਟੀ ਦੇ ਤੱਤ ਨੇ ਜਿਹੜੇ ਉਹ ਬੱਚਿਆਂ ਦੇ ਸਰੀਰ ਦੇ ਵਿੱਚ ਜਾਂਦੇ ਨੇ, ਉਹ ਤੰਦਰੁਸਤੀ ਦਾ ਇੱਕ ਵੱਡਾ ਕਾਰਨ ਹੈ। ਸਰੀਰ ਨੂੰ ਤੁਸੀਂ ਹਮੇਸ਼ਾ ਜਦੋਂ ਤੁਸੀਂ ਏਸੀ ਦੇ ਵਿੱਚ ਰਹਿਣਾ ਹੈ ਤੇ ਫਾਸਟ ਫੂਡ ਨੂੰ ਜ਼ਿਆਦਾ ਤੁਸੀਂ ਪ੍ਰਾਇਓਰਟੀ ਦਿੰਦੇ ਹੋ, ਜਿੱਥੇ ਜਾਂਦੇ ਹੋ ਕੈਫਿਆਂ ਦੇ ਵਿੱਚ ਬੈਠ ਕੇ ਖਾਣਾ ਪੀਣਾ, ਤੁਸੀਂ ਬਾਹਰ ਬੈਠ ਕੇ ਨਹੀਂ ਖਾਂਦੇ ਵੀ ਇਹ ਖਾਣਾ ਠੀਕ ਨਹੀਂ ਹੈ, ਜ਼ਿਆਦਾ ਓਇਲੀ ਹੈ ਜਾਂ ਇੱਥੇ ਸਫਾਈ ਨਹੀਂ ਹੈਗੀ। ਪਰ ਕਿਤੇ ਨਾ ਕਿਤੇ ਜਿਹੜੇ ਤੁਸੀਂ ਇੰਨਾ ਏਸੀ ਦੇ ਵਿੱਚ ਇੰਨਾ ਜ਼ਿਆਦਾ ਰਹਿਣਾ, ਸਾਡੀ ਸਿਹਤ ਨੂੰ ਜਿਹੜਾ ਸਾਡੇ ਸਰੀਰ ਨੂੰ ਪਸੀਨਾ ਨਾ ਆਉਣ ਦੇਣਾ, ਜਿਹੜੇ ਸਾਡੇ ਸਰੀਰ ਦੇ ਰੋਮ ਨੇ ਉਹਨਾਂ ਨੂੰ ਅਸੀਂ ਬੰਦ ਕਰਨਾ ਆਪਣੇ ਆਪ ਹੀ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਸਾਡੇ ਗੱਡੀਆਂ ਦੇ ਵਿੱਚ ਵੀ ਏਸੀ ਆ ਗਏ ਨੇ, ਸਾਡੇ ਕਮਰਿਆਂ ਦੇ ਵਿੱਚ ਵੀ ਏਸੀ ਆ ਗਏ ਨੇ। ਸਭ ਤੋਂ ਵੱਡਾ ਦੁੱਖ ਦਾ ਕਾਰਨ ਇਹ ਹੈ ਕਿ ਸਾਡੇ ਘਰਾਂ 'ਚ ਜਿੰਨੇ ਕਮਰੇ ਨੇ ਸਾਡੇ ਓਨੇ ਹਰ ਇੱਕ ਕਮਰੇ ਦੇ ਨਾਲ ਸਾਡਾ ਵਾਸ਼ਰੂਮ ਅਟੈਚ ਹੁੰਦਾ। ਕੀ ਅਸੀਂ ਦੋ ਪਲਾਂਘਾਂ ਪੁੱਟ ਕੇ ਅਸੀਂ ਆਪਣੇ ਵਾਸ਼ਰੂਮ ਤੱਕ ਨਹੀਂ ਪਹੁੰਚ ਸਕਦੇ। ਪਹਿਲਾਂ ਦੇ ਜ਼ਮਾਨੇ ਦੇ ਵਿੱਚ ਲੋਕ ਐਵੇਂ ਕਰਦੇ ਹੁੰਦੇ ਸੀ ਕਿ ਲੋਕ ਬਾਹਰ ਜਾਂਦੇ ਹੁੰਦੇ ਸੀ ਜਾਂ ਆਪਣੇ ਘਰ ਤੋਂ ਬਾਹਰ ਕਿਤੇ ਵਾਸ਼ਰੂਮ ਬਣਾਇਆ ਹੁੰਦਾ ਸੀ ਤਾਂ ਉੱਥੇ ਲੋਕ ਜੰਗਲ ਪਾਣੀ ਜੋ ਨਹਾਉਣ ਕਰਨਾ ਆਪਦਾ ਹੁੰਦਾ ਸੀ ਉੱਧਰ ਕਰਦੇ ਸੀ ਇੱਕ ਪਾਸੇ। ਪਰ ਹੁਣ ਦੇ ਜ਼ਮਾਨੇ ਦੇ ਵਿੱਚ ਜਿੰਨੀਆਂ ਕੁ ਇਨਸਾਨ ਨੇ ਆਪਣੀਆਂ ਲੋੜਾਂ ਨੂੰ ਵਧਾ ਕੇ ਨਜਾਇਜ਼ ਹੀ ਆਪਣੀਆਂ ਬਿਮਾਰੀਆਂ ਨੂੰ ਆਪਦੇ ਆਪ ਹੀ ਸੱਦਾ ਜਿਹੜਾ ਉਹ ਦੇ ਲਿਆ ਏ ਕਿ ਤੁਸੀਂ ਕਮਰੇ ਦੇ ਵਿੱਚ ਹੀ ਵਾਸ਼ਰੂਮ ਇਸ ਕਰਕੇ ਬਣਾ ਲਿਆ ਵੀ ਬਸ ਮੈਂ ਇੱਥੋਂ ਉੱਠਾਂ ਤੇ ਮੈਂ ਇੱਥੇ ਜਾ ਕੇ ਮੈਂ ਜਿਹੜਾ ਵਾਸ਼ਰੂਮ ਹੈ ਜਾਂ ਉਹਨੂੰ ਯੂਜ਼ ਕਰ ਲਵਾਂ। ਪਰ ਜੇਕਰ ਤੁਸੀਂ ਉਹੀ ਦੋ ਪਲਾਂਘਾਂ ਵੱਧ ਪੁੱਟਦੇ ਹੋ ਤਾਂ ਥੋੜ੍ਹਾ ਤੁਰ ਵੀ ਲੈਂਦੇ ਹੋ, ਉਹਦੇ ਨਾਲ ਤੁਸੀਂ ਬਾਹਰ ਵੀ ਜਾਂਦੇ ਹੋ, ਬਾਹਰ ਦਾ ਇਨਵਾਇਰਮੈਂਟ ਵੀ ਦੇਖਦੇ ਹੋ, ਥੋੜ੍ਹਾ ਤੁਹਾਡੀ ਸਿਹਤ ਨੂੰ ਜਿਹੜਾ ਉਹ ਫਰਕ, ਇੱਕ ਅੱਖਾਂ ਨੂੰ ਵੀ ਵਧੀਆ ਰੌਸ਼ਨੀ ਚਾਨਣ ਦੇਖਣ ਨੂੰ, ਹਰਿਆਲੀ ਦੇਖਣ ਨੂੰ ਮਿਲਦੀ ਹੈ। ਸੋ ਦੋਸਤੋ, ਇਸ ਦੇ ਨਾਲ ਹੀ ਤੁਸੀਂ ਆਪਣਾ ਸਾਰੇ ਜਾਣੇ ਸਿਹਤ ਦਾ ਧਿਆਨ ਰੱਖੋ ਤੇ ਆਪਣੇ ਆਲੇ ਦੁਆਲੇ ਹਮੇਸ਼ਾ ਸਾਰਿਆਂ ਦੀ ਮਦਦ ਕਰੋ। ਸੋ ਮੈਨੂੰ ਦੇਵੋ ਇਜਾਜ਼ਤ, ਤੁਸੀਂ ਦੇਖਦੇ ਰਹੋ।